ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਹਨ। ਕਈ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਵੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਉਹ ਕੱਪੜੇ ਸਿਲਾਈ ਵੀ ਕਰਦੀਆਂ। ਪਹਿਲੋਂ ਥੋੜ੍ਹਾ ਥੋੜ੍ਹਾ ਉਹ ਕਹਿੰਦੇ ਸਾਨੂੰ ਕੋਈ ਫਰਕ ਸੀਗਾ, ਤਾਂ ਉਹ ਚੀਜ਼ਾਂ ਦਾ ਪਤਾ ਲੱਗਦਾ ਰਹਿੰਦਾ ਜਿਹੜੀਆਂ ਚੀਜ਼ਾਂ ਨਹੀਂ ਪਤਾ ਸੀ, ਹਨਾ। ਤੇ ਬਾਕੀ ਜੇ ਕੋਈ ਕੈਨੇਡਾ ਦੇ ਵਿੱਚ ਭੈਣ ਨਹੀਂ ਕੱਪੜੇ ਸਿਲਾਈ ਕਰਦੀ, ਉਹ ਕੱਪੜੇ ਸਿਲਾਈ ਕਰਵਾਉਣਾ ਚਾਹੁੰਦੀ ਆ, ਉੱਥੇ ਮੇਰੀਆਂ ਦੋ ਭੈਣਾਂ ਹੈਗੀਆਂ, ਜੇ ਕਿਸੇ ਨੇ ਉਹਨਾਂ ਦਾ ਨੰਬਰ ਲੈਣਾ ਜਾਂ ਐਡਰੈਸ ਲੈਣਾ, ਉਹ ਮੇਰੇ ਤੋਂ ਲੈ ਕੇ ਨੰਬਰ ਉਹਨਾਂ ਦਾ ਤੇ ਉੱਥੋਂ ਵੀ ਕੱਪੜੇ ਸਿਲਾਈ ਕਰਵਾ ਸਕਦੇ ਹੋ। ਇਕੱਲੇ ਲੇਡੀਜ਼ ਹੀ ਕਰਦੀਆਂ, ਉਹ ਜੈਂਟਸ ਨਹੀਂ ਕਰਦੀਆਂ। ਤੇ ਆਪਾਂ ਸਾਰੇ ਹੀ ਕੰਮ ਕਰਦੇ ਆ, ਜਿਹੜੇ ਇੰਡੀਆ ਵਾਲੀਆਂ ਭੈਣਾਂ ਜਾਂ ਕੋਈ ਪੰਜਾਬ ਵਾਲੀਆਂ ਜਾਂ ਨੇੜੇ ਤੇੜੇ ਦੇ ਪਿੰਡ ਆ ਬਠਿੰਡੇ ਦੇ, ਹਨਾ, ਉਹ ਆਪਣੇ ਕੋਲ ਲੇਡੀ ਸੂਟ ਸਿਲਾਈ ਵੀ ਕਰਾ ਸਕਦੇ ਆ। ਜੇ ਕੋਈ ਰੇਟਾਂ ਦੇ ਅਕੋਰਡਿੰਗ ਗੱਲ ਕਰਨੀ ਆ, ਉਹ ਫੋਨ ਤੇ ਗੱਲਬਾਤ ਕਰ ਸਕਦੇ ਆ, ਠੀਕ ਹੈ। ਨੀਚੇ ਆਪਣਾ ਨੰਬਰ ਪਾਇਆ ਹੁੰਦਾ ਵੀ ਕਿੰਨਾ ਰੇਟ ਆ, ਕਿੰਨੇ ਦਿਨਾਂ ਬਾਅਦ ਸੂਟ ਮਿਲੂਗਾ, ਇਹੋ ਜਿਹਾ ਸੂਟ ਆ, ਹਨਾ। ਤੇ ਕੱਪੜੇ ਕੁੜਤੇ ਪਜਾਮੇ ਦੇ ਜਿਵੇਂ ਕਿਸੇ ਨੇ ਲੈਣੇ ਆ, ਉਹ ਇੱਕ ਵਾਰੀ ਕੈਮਰਾ ਮਾਰ ਕੇ ਦਿਖਾ ਦਿਓ। ਗਰਮੀਆਂ ਦੇ ਵਿੱਚ ਪਾਉਣ ਨੂੰ ਵਧੀਆ ਕੁੜਤੇ ਪਜਾਮੇ ਭਾਅ ਸਿਰ ਦੇ ਮਿਲ ਜਾਂਦੇ ਆ, ਜਿਹਦੇ ਬੁਰ ਵਗੈਰਾ ਨਹੀਂ ਆਉਂਦਾ, ਹਨਾ। ਜੇ ਕਿਸੇ ਨੂੰ ਮਹਿੰਗਾ ਸੂਟ ਚਾਹੀਦਾ ਵੀ ਚਿੱਟਾ, ਉਹ ਮਹਿੰਗੇ ਮਿਲ ਜਾਂਦੇ, ਜਿਵੇਂ ਚਾਰ ਪੰਜ ਹਜ਼ਾਰ ਦੀ ਰੇਂਜ 'ਚ ਕਿਸੇ ਨੂੰ ਚਾਹੀਦਾ ਹੁੰਦਾ ਕੁੜਤਾ ਚਿੱਟਾ ਮਾਵੇ ਵਾਲਾ, ਤਾਂ ਉਹ ਵੀ ਕੱਪੜੇ ਆਪਣੇ ਕੋਲ ਸਾਰੇ ਮਿਲ ਜਾਂਦੇ ਆ। ਫੋਨ 'ਤੇ ਆਨਲਾਈਨ ਨਾਪ ਦੇ ਕੇ ਤੁਸੀਂ ਘਰੇ ਬੈਠ ਕੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦਾ ਡੇਢ ਮੀਟਰ ਪਣੇ ਵਾਲਾ। ਅੱਜ ਕੱਲ੍ਹ ਕੀ ਹੋ ਗਿਆ, ਪਣਾ ਡੇਢ ਮੀਟਰ ਆਉਂਦਾ, ਪਹਿਲਾਂ ਜੈਂਟਸ ਦੇ ਵਿੱਚ ਆਉਂਦਾ ਸੀਗਾ, ਹੁਣ ਲੇਡੀ ਸੂਟਾਂ ਦੇ ਵਿੱਚ ਵੀ ਪਣਾ ਡੇਢ ਮੀਟਰ ਆਉਣ ਲੱਗ ਗਿਆ। ਆਹ ਸਲਵਾਰ ਦਾ ਪੀਸ ਆਪਣੇ ਕੋਲੇ, ਹਨਾ, ਆਹ ਸੌਰੀ ਸ਼ਰਟ ਦਾ ਪੀਸ ਆ, ਉਹ ਪਲੇਨ ਜਿਹੜਾ ਕੱਪੜਾ ਆਪਣੇ ਕੋਲੇ ਆਹ ਇਹ ਸਲਵਾਰ ਦਾ ਪੀਸ ਆ। ਕੱਪੜਾ ਕਿੰਨਾ ਪਹਿਲਾਂ ਤੁਹਾਨੂੰ ਉਹ ਮਿਣ ਕੇ ਦਿਖਾਊਂਗਾ। ਪਹਿਲਾਂ ਆਪਾਂ ਸ਼ਰਟ ਕੱਟਾਂਗੇ ਤੇ ਸ਼ਰਟ ਦਾ ਤੁਹਾਨੂੰ ਕੱਪੜਾ ਮਿਣ ਕੇ ਦਿਖਾਉਣਾ। ਕਈ ਵਾਰੀ ਆਪਾਂ ਨੂੰ ਸ਼ਰਟ ਕੱਟਣੀ ਪੈ ਜਾਂਦੀ ਘਰੇ, ਤਾਂ ਕਿਵੇਂ ਕੱਟਣੀ ਹੈ। ਜੈਂਪਰ ਆਪਾਂ ਕਹਿੰਦੇ ਹਾਂ, ਕਈ ਵਾਰੀ ਸ਼ਰਟ ਵੀ ਕਹਿੰਦੇ ਆ, ਅਲੱਗ-ਅਲੱਗ ਥਾਵਾਂ ਤੇ ਬੋਲੀ ਦਾ ਅਲੱਗ-ਅਲੱਗ ਫਰਕ ਪੈਂਦਾ ਇਹਨਾਂ ਦਾ। ਕੋਈ ਕੁੜਤੀ ਕਹਿ ਦਿੰਦਾ ਉਹਨੂੰ, ਹਨਾ, ਜੇ ਇਹੋ ਜਗ੍ਹਾ ਤੇ ਵੀਡੀਓ ਜਾਊਗੀ ਉਹੋ ਜਿਹਾ ਇਹਦਾ ਨਾਮ ਬਣ ਜਾਂਦਾ। ਤਾਂ ਆਪਾਂ ਬਠਿੰਡੇ ਏਰੀਏ 'ਚ ਜੈਂਪਰ ਕਹਿੰਦੇ ਸੀ ਪਹਿਲਾਂ, ਹੁਣ ਸ਼ਰਟ ਕਹਿ ਦਿੰਦੇ ਆ। ਤਾਂ ਕੱਪੜਾ ਕਿੰਨਾ ਆਪਾਂ ਉਹ ਦੇਖਾਂਗੇ ਪਹਿਲਾਂ। ਦੇਖੋ ਅੱਸੀ ਤੇ ਅੱਸੀ, ਇੱਕ ਸੱਠ, ਇੱਕ ਸੱਤਰ, ਇੱਕ ਸੱਤਰ ਟੋਟਲ ਕੱਪੜਾ ਆਪਣੇ ਕੋਲੇ। ਤੇ ਜਿਹੜੀ ਲੰਬਾਈ ਨਾਪ ਇਸ ਭੈਣ ਦਾ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿੰਨਾ ਗਾ। ਇਹ ਦੇਖੋ ਚੁਤਾਲੀ ਇੰਚ ਲੰਬਾਈ ਆ ਕਮੀਜ਼ ਦੀ, ਸਵਾ ਸੋਲਾਂ ਬਾਂਹ, ਤੀਰਾ ਹੈਗਾ ਸਵਾ ਗਿਆਰਾਂ, ਛਾਤੀ ਉੱਪਰੋਂ ਪੌਣੇ ਇੱਕੀ ਆ, ਤੇ ਕਮਰ ਹੈਗੀ ਉੱਨੀ ਇੰਚ, ਹਿੱਪ ਹੈਗੀ ਪੌਣੇ ਬਾਈ ਤੇ ਘੇਰਾ ਵੀ ਪੌਣੇ ਬਾਈ ਆ। ਪਲੋਈਆਂ ਪਲੇਟਾਂ ਜਿਹੜੀਆਂ ਤੁਸੀਂ ਕਹਿੰਦੇ ਹੁੰਦੇ ਉਹ ਹੈਗੀਆਂ ਗਿਆਰਾਂ ਤੇ, ਤੇ ਮੋਢਾ ਹੈਗਾ ਆਰਮੋਲ ਤੁਹਾਡਾ ਉਹ ਸਾਢੇ ਉੱਨੀ ਆ, ਤੇ ਜਿਹੜੀ ਚਾਕ ਆ ਇਹਨਾਂ ਦੇ ਉਹ ਸਾਢੇ ਇੱਕੀ ਆ, ਅਗਲਾ ਗਲਾ ਸਾਢੇ ਛੇ ਆ, ਬੈਕ ਗਲਾ ਪੰਜ ਆ, ਕੂਹਣੀ ਤੇਰਾਂ, ਸਾਈਡ ਸਿਲਾਈ ਇਹ ਲਾਜ਼ਮੀ ਮਿਣਿਆ ਕਰੋ, ਇਹ ਪੰਦਰਾਂ ਇੰਚ ਆ। ਆਪਾਂ ਇਕੱਲੀ ਸ਼ਰਟ ਕੱਟਾਂਗੇ, ਜੇ ਲਾਈਟ ਆ ਗਈ ਫਿਰ ਕੋਸ਼ਿਸ਼ ਕਰਾਂਗੇ ਆਪਾਂ ਸਲਵਾਰ ਕੱਟਣ ਦੀ, ਕਿਉਂਕਿ ਲਾਈਟ ਬੰਦ ਆ, ਫਿਰ ਓਨੀ ਗੱਲਬਾਤ ਨਹੀਂ ਬਣਦੀ ਹੈ ਨਾ ਲਾਈਟ ਤੋਂ ਬਿਨਾਂ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਵੀ ਇਹਦੇ ਫੁੱਲ ਉੱਪਰ ਨੀਚੇ ਨੂੰ ਤਾਂ ਨਹੀਂ ਜਾਂਦੇ। ਜੇ ਫੁੱਲ ਉੱਪਰ ਨੀਚੇ ਨੂੰ ਜਾਂਦੇ ਆ ਤਾਂ ਆਪਾਂ ਉਹ ਚੀਜ਼ ਦਾ ਵੀ ਧਿਆਨ ਰੱਖਣਾ ਨਾਲ ਨਾਲ। ਆ ਦੇਖੋ ਇਸ ਤਰ੍ਹਾਂ ਪਣਾ ਚੌੜਾ ਹੁੰਦਾ ਇਹਦਾ, ਬਾਕੀ ਪਣਾ ਮਿਣ ਲਿਆ ਕਰੋ, ਕਿਸੇ ਕੱਪੜੇ ਦਾ ਜ਼ਿਆਦਾ ਚੌੜਾ ਹੁੰਦਾ ਪਣਾ, ਕਿਸੇ ਦਾ ਬਾਹਲਾ ਹੀ ਘੱਟ ਜਾਂਦਾ।
ਮਾੜੇ ਮੋਟੇ ਵੈਸੇ ਫੁੱਲ ਦੋਨੇ ਪਾਸੇ ਇੱਕੇ ਜਿਹੇ ਨੂੰ ਆ, ਤਾਂ ਆਪਾਂ ਇੱਕ ਪਾਸੇ ਦੇ ਰੱਖ ਦਿੰਦੇ ਆ ਸਾਰੇ ਤਾਂ ਨੂੰ ਜਾਣ ਵਾਸਤੇ ਹਨਾ। ਕਿੱਥੋਂ ਕਿੱਥੋਂ ਕੀ ਕੀ ਚੀਜ਼ ਕੱਢਣੀ ਆ ਆਪਾਂ ਉਹ ਦੇਖਾਂਗੇ। ਪਹਿਲਾਂ ਦੇਖਣਾ ਆਪਾਂ ਜਿੱਧਰ ਕਾਨ ਹੈ ਨਹੀਂ ਉਧਰੋਂ ਕੱਟਣਾ ਸ਼ੁਰੂ ਕਰਾਂਗੇ ਆਪਾਂ। ਇਹ ਆਹ ਲਓ, ਇੱਧਰ ਕਾਨ ਹੈ ਨਹੀਂ ਆਪਣੇ ਕੋਲੇ, ਆਪਾਂ ਇੱਧਰ ਨੂੰ ਆਪਾਂ ਇਹਨੂੰ ਕੱਟਾਂਗੇ ਇਸ ਤਰ੍ਹਾਂ। ਜੇ ਪਾਈਪਿੰਗ ਵਗੈਰਾ ਕੱਢਣੀ ਹੋਵੇ ਫਿਰ ਆਪਾਂ ਚਾਰ ਇੰਚ ਵੱਧ ਰੱਖਣਾ। ਇਹਦੇ ਸੱਚ ਪਾਈਪਿੰਗ ਹਾਂ ਉਹ ਲਿਖਵਾ ਕੇ ਗਏ ਸੀ, ਇਸ ਭੈਣ ਦੀ ਆਪਾਂ ਪਾਈਪਿੰਗ ਕੱਢਣੀ ਆ ਤਾਂ ਆਪਾਂ ਇਹਨੂੰ ਚਾਰ ਇੰਚ ਵੱਧ ਰੱਖਾਂਗੇ। ਤੇ ਇਹਨਾਂ ਦੀ ਜਿਹੜੀ ਹਿੱਪ ਹੈਗੀ ਉਹ ਪੌਣੇ ਬਾਈ ਆ, ਬਾਈ ਤੇ ਚਾਰ ਛੱਬੀ, ਪੌਣੇ ਛੱਬੀ ਇੰਚ ਆਪਾਂ ਇੱਥੋਂ ਨੂੰ ਰੱਖਾਂਗੇ। ਇਹ ਇਸ ਤਰ੍ਹਾਂ ਸਾਰਾ ਬਿਉਂਤਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕੱਟਾਂਗੇ ਵੀ ਬਾਂਹ ਆਪਣੀ ਨਿਕਲਦੀ ਉੱਪਰੋਂ। ਪਹਿਲਾਂ ਬਿਉਂਤ ਹੀ ਲੈਂਦੇ ਆਪਾਂ, ਫਿਰ ਲੰਬਾਈ ਜਿਹੜੀ ਆ ਉਹ ਚੁਤਾਲੀ ਆ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਤਿੰਨ ਇੰਚ ਆਪਾਂ ਵੱਧ ਰੱਖਣਾ। ਸੰਤਾਲੀ ਤੇ ਆਪਾਂ ਨਿਸ਼ਾਨ ਲਾ ਕੇ ਦੇਖਾਂਗੇ ਵੀ ਅੱਗੇ ਕੱਪੜਾ ਆਪਣੇ ਕੋਲ ਬਚਦਾ ਕਿੰਨਾ ਹਨਾ। ਲਓ ਇਸ ਤਰ੍ਹਾਂ ਉੱਨੀ ਇੰਚ ਕੱਪੜਾ ਆਪਣੇ ਕੋਲ ਬਿਲਕੁਲ ਸਹੀ ਆ ਜਾਊਗਾ। ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ। ਬਾਈ ਤੇ ਚਾਰ ਛੱਬੀ, ਇੱਥੋਂ ਆਪਾਂ ਲਾਵਾਂਗੇ ਕੰਨੀ ਛੱਡ ਕੇ ਇੰਨੀ ਕੁ ਛੱਬੀ ਇੰਚ ਤੇ। ਆਹ ਲਓ ਪੌਣੇ ਛੱਬੀ ਤੇ ਆਪਾਂ ਨਿਸ਼ਾਨ ਲਾਉਣਾ, ਆਹ ਲਾ ਲਿਆ ਆਪਾਂ ਪੌਣੇ ਛੱਬੀ ਤੇ। ਇੱਥੋਂ ਵੀ ਪੌਣੇ ਛੱਬੀ ਤੇ ਆਪਾਂ ਨਿਸ਼ਾਨ ਲਾਉਣਾ, ਆਹ ਲਾ ਲਿਆ ਤੁਹਾਡਾ ਪੌਣੇ ਛੱਬੀ ਤੇ। ਇੱਕ ਨਿਸ਼ਾਨ ਇੱਥੇ ਲਾ ਲਿਆ ਕਰੋ ਪੌਣੇ। ਜੇ ਲਾਈਟ ਹੋਵੇ ਨਾ ਹੋਰ ਵੀ ਸੌਖਾ ਕੱਟਿਆ ਜਾਂਦਾ ਸੂਟ। ਆਹ ਲਓ, ਆਪਾਂ ਸਾਰੀਆਂ ਚੀਜ਼ਾਂ ਹੀ ਕਰਨੀਆਂ ਚਾਹੀਦੀਆਂ। ਕਈ ਵਾਰੀ ਬਾਈ ਚਾਂਸ ਲਾਈਟ ਨਹੀਂ ਹੁੰਦੀ, ਆਪਾਂ ਉਹਦੇ ਫਿਰ ਹੱਥ ਤੇ ਹੱਥ ਰੱਖ ਕੇ ਨਹੀਂ ਬੈਠਣਾ, ਥੋੜ੍ਹਾ ਬਹੁਤਾ ਹੱਥ ਮਾਰੀ ਚੱਲੇ ਹਨਾ। ਚਲੋ ਦਸ ਮਿੰਟ ਵੱਧ ਹੋਰ ਲੱਗ ਜਾਣਗੇ, ਲਾਈਟ ਦੇ ਨਾਲ ਸੌਖਾ ਕੱਟਿਆ ਜਾਂਦਾ, ਕਰੀਜ ਕਰੂਜ ਵਧੀਆ ਪੈ ਜਾਂਦੀ ਹੈ। ਪੂਰਾ ਜਿੰਨਾ ਚਿਰ ਚੰਗੀ ਤਰ੍ਹਾਂ ਸੈੱਟ ਨਹੀਂ ਹੁੰਦਾ ਉਨਾ ਚਿਰ ਹੱਥ ਨਾ ਮਾਰੀ ਚੱਲੇ। ਜਦੋਂ ਆਪਾਂ ਐਂ ਹੱਥ ਮਾਰਦੇ ਹਾਂ ਫਿਰ ਕੱਪੜੇ ਜਿੱਥੇ ਆਪਦੀ ਆਪ ਸੈੱਟ ਹੋਣਾ ਉੱਥੇ ਆਪ ਹੀ ਸੈੱਟ ਹੋ ਜਾਊਗਾ। ਹਾਂ, ਹੁਣ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਹੈਗੀ ਇਸ ਭੈਣ ਦੀ ਚੁਤਾਲੀ, ਚੁਤਾਲੀ ਤੇ ਤਿੰਨ ਸੰਤਾਲੀ, ਆਹ ਲਓ ਤੁਹਾਡਾ ਹੋ ਗਿਆ ਸੰਤਾਲੀ। ਆਹ ਨਿਸ਼ਾਨ ਲਾ ਲਿਆ ਆਪਾਂ ਮੇਨ ਲੰਬਾਈ ਦਾ। ਹੁਣ ਆਹ ਨਿਸ਼ਾਨ ਤੁਸੀਂ ਫੱਟੀ ਦੇ ਨਾਲ ਲਾ ਲਿਆ ਕਰੋ ਐਂ ਬਿਲਕੁਲ ਸਿੱਧਾ, ਠੀਕ ਆ। ਇਸ ਤੋਂ ਬਾਅਦ ਤੀਰਾ ਹੈਗਾ ਇਸ ਭੈਣ ਦਾ ਸਵਾ ਗਿਆਰਾਂ, ਆਪਾਂ ਲਾਵਾਂਗੇ ਸਵਾ ਬਾਰਾਂ ਤੇ। ਉਹਨਾਂ ਭੈਣਾਂ ਦੇ ਤੀਰਾ ਪੂਰਾ ਪੂਰਾ ਰੱਖਣਾ ਜਿਨ੍ਹਾਂ ਦਾ ਗਲਾ ਅੱਠ ਇੰਚ ਆ ਪਿਛਲਾ, ਕਿਉਂਕਿ ਉਹ ਫੈਲਦਾ ਗਲਾ ਫਿਰ ਮੋਢੇ ਡਿੱਗਦੇ ਆ। ਜਿਨ੍ਹਾਂ ਦਾ ਗਲਾ ਛੋਟਾ, ਜਿਵੇਂ ਇਸ ਭੈਣ ਦਾ ਸਵਾ ਗਿਆਰਾਂ ਤੀਰਾ, ਯਾਨੀ ਕਿ ਇੱਕ ਪਾਸਾ ਹੋ ਗਿਆ ਸਾਢੇ ਪੰਜ ਤੋਂ ਥੋੜ੍ਹਾ ਜਿਹਾ ਵੱਧ, ਤਾਂ ਆਪਾਂ ਛੇ ਪੁਆਇੰਟ ਇੱਕ ਤੇ ਲਾ ਲਿਆ ਤੀਰੇ ਦਾ ਨਿਸ਼ਾਨ। ਹੁਣ ਇਹਨਾਂ ਦੀ ਛਾਤੀ ਜਿਹੜੀ ਹੈਗੀ ਉਹ ਪੌਣੇ ਇੱਕੀ ਆ, ਤਾਂ ਕਰਕੇ ਆਪਾਂ ਇੱਥੋਂ ਘੱਟ ਪਾਵਾਂਗੇ। ਪਹਿਲਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਓ ਐ ਫੀਤੇ ਨਾਲ। ਹੁਣ ਇੱਥੋਂ ਆਪਾਂ ਸਾਢੇ ਛੇ ਪਾਵਾਂਗੇ, ਬਾਹਲਾ ਨਹੀਂ ਪਾਉਣਾ ਮੋਢਾ। ਆਹ ਚੀਜ਼ ਦਾ ਧਿਆਨ ਰੱਖਣਾ, ਜੇ ਆਪਾਂ ਸੱਤ ਪਾਤਾ ਤਾਂ ਮੋਢਾ ਵੱਡਾ ਹੋ ਜੂ, ਕਿਉਂਕਿ ਛਾਤੀ ਤੋਂ ਕੁੜਤੀ ਖੁੱਲ੍ਹੀ ਹੈ ਇੱਥੋਂ। ਪੌਣੇ ਇੱਕੀ ਆ, ਯਾਨੀ ਕਿ ਸਾਢੇ ਦਸ ਤੋਂ ਮਾੜੀ ਘੱਟ ਆ। ਆਹ ਲਓ, ਆਹ ਲਾ ਲਿਆ ਆਪਾਂ ਨਿਸ਼ਾਨ। ਆਹ ਤੁਸੀਂ ਮਾਰਜਨ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ, ਦੋ, ਦੋ ਇੰਚ ਰੱਖਦਾ ਹੁੰਦਾ ਮੈਂ, ਤੁਸੀਂ ਦੋ ਰੱਖ ਸਕਦੇ ਹੋ। ਤੇ ਆਹ ਵਾਲਾ ਨਿਸ਼ਾਨ ਕਈ ਭੈਣਾਂ ਪੁੱਛਦੇ ਤੁਸੀਂ ਕਿੰਨੇ ਤੇ ਲਾਉਣਾ, ਮੈਂ ਅੰਦਾਜ਼ੇ ਨਹੀਂ ਕੱਟਦਾ ਹੁੰਦਾ ਕਿਉਂਕਿ ਮੇਰਾ ਹੱਥ ਟਿਕਿਆ ਹੋਇਆ, ਤੁਹਾਨੂੰ ਦੱਸਣ ਵਾਸਤੇ ਮੈਂ ਦੋ ਦੋ ਤੇ ਲਾ ਰਿਹਾ। ਐਵੇਂ ਤੁਸੀਂ ਬਸ ਸ਼ੇਪ ਤੇ ਲਿਆ ਕਰੋ ਜੀ। ਆਹ ਲਓ, ਠੀਕ ਆ, ਆਹ ਹੋ ਗਈ ਤੁਹਾਡੀ ਸ਼ੇਪ। ਹੁਣ ਆਪਾਂ ਗੱਲ ਕਰੀਏ ਸਾਈਡ ਸਿਲਾਈ ਦੀ, ਇਹ ਜ਼ਰੂਰੀ ਹੈ ਮੇਨੀ ਆਪਾਂ ਨੂੰ। ਪੰਦਰਾਂ ਇੰਚ ਸਾਈਡ ਸਿਲਾਈ ਆਪਾਂ ਲਾ ਲਿਆ ਸੋਲਾਂ ਤੇ, ਤੇ ਜਦੋਂ ਆਪਾਂ ਫਿਟਿੰਗ ਪਾਉਣੀ ਆ ਇੱਥੋਂ ਉਦੋਂ ਮਿਣ ਕੇ ਰੱਖ ਲਿਆ ਕਰੋ, ਕਈ ਵਾਰੀ ਉੱਪਰ ਨੀਚੇ ਨੂੰ ਕਰਨਾ ਪੈਂਦਾ ਆਪਾਂ ਨੂੰ, ਤਾਂ ਕਰਕੇ। ਇੱਕ ਆਪਾਂ ਨਿਸ਼ਾਨ ਲਾਵਾਂਗੇ ਥੱਲੇ ਢਾਈ ਇੰਚ ਦਾ, ਢਾਈ ਇੰਚ ਮੁੜਾਂਗੇ ਨਾ ਤਰਪਾਈ ਦਾ, ਆਹ ਲਓ। ਠੀਕ ਆ, ਸਾਰੇ ਨਿਸ਼ਾਨ ਪ੍ਰੋਪਰ ਲੱਗ ਗਏ। ਫਿਰ ਵੀ ਜੇ ਤੁਹਾਨੂੰ ਨਹੀਂ ਲੱਗਦਾ, ਇੱਥੋਂ ਆਹ ਨਿਸ਼ਾਨ ਨੂੰ ਸਿੱਧਾ ਫੱਟੀ ਦੇ ਨਾਲ ਐਂ ਲਾ ਲਿਆ ਕਰੋ। ਹੁਣ ਮੈਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ ਤੇ ਪੁੱਛ ਸਕਦੇ ਹੋ। ਜੇ ਕਿਸੇ ਭੈਣ ਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਨਹੀਂ ਕਰਨਾ ਆਉਂਦਾ, ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ, ਫਿਰ ਵੀ ਮੈਨੂੰ ਪਤਾ ਲੱਗ ਜਾਂਦਾ ਗਾ, ਜਾਂ ਅੰਮ੍ਰਿਤਪਾਲ ਕੌਰ ਤੁਹਾਡੇ ਨਾਲ ਗੱਲ ਕਰ ਲੈਣਗੇ ਆਪੇ। ਹਾਂ, ਟਾਕਾਂ ਦੇ ਉੱਪਰ ਟਾਕਾ ਆਪਾਂ ਲਾ ਤੇ ਉਵੇਂ। ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਪੂਰਾ ਘੱਟ ਕੱਟ ਲਿਆ ਕਰੋ, ਨਹੀਂ ਤਾਂ ਮੋਢਾ ਵੱਡਾ ਹੋਣ ਦੇ ਚਾਂਸ ਵੱਧ ਜਾਂਦੇ ਆ। ਫਿਰ ਆਪਾਂ ਕੱਚ ਦੇ ਵਿੱਚ ਸਿਉਣਾ ਮਾਰੀ ਨੇ, ਇੱਥੋਂ ਕੁੜਤੀ ਸਾਰੀ ਖਰਾਬ ਹੋ ਜਾਂਦੀ ਹੈ ਨਾ। ਆਹ ਆਹ ਆਪਾਂ ਲਾਵਾਂਗੇ ਇੱਥੇ ਟੱਕ ਮੇਨ ਫਿਟਿੰਗ ਦਾ, ਇਹਨੂੰ ਇਸੇ ਤਰ੍ਹਾਂ ਆਪਾਂ ਫੋਲਡ ਕਰਕੇ ਸਾਈਡ ਤੇ ਰੱਖ ਦਾਂਗੇ। ਹੁਣ ਦੂਸਰਾ ਫੱਟਾ ਆਪਾਂ ਨਾਲੋਂ ਹੀ ਕੱਢਾਂਗੇ, ਕਮੀਜ਼ ਦਾ ਬੈਕ ਪੱਲਾ ਉਹ ਨਾਲੋਂ ਹੀ ਕੱਢਾਂਗੇ। ਇੱਕ ਵਾਰੀ ਇਹਨੂੰ ਕੱਟ ਕੇ ਸਿੱਧਾ ਕਰ ਦਈਏ ਆਪਾਂ। ਪੂਰਾ ਵੀਡੀਓ ਧਿਆਨ ਨਾਲ ਦੇਖਿਓ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੇ ਸੂਟ ਹੀ ਆਉਣ ਲੱਗ ਗਏ ਨਾ ਵੱਡੇ ਪਣੇ ਦੇ। ਤੇ ਕਿਸੇ ਵੀ ਭੈਣ ਨੇ ਸੂਟ ਮੋੜਨਾ ਨਹੀਂ ਡਰ ਕੇ ਵੀ ਇਹ ਕਿਵੇਂ ਕੱਟਿਆ ਜਾਊਗਾ। ਵੀਡੀਓ ਦੇਖ ਕੇ ਆਰਾਮ ਦੇ ਨਾਲ ਕੱਟਿਆ ਜਾ ਸਕਦਾ ਹਨਾ, ਪਰ ਕੱਟਣ ਤੋਂ ਪਹਿਲਾਂ ਬਿਉਂਤ ਲਿਆ ਕਰੋ। ਕਈ ਵਾਰ ਘੇਰਾ ਬਾਹਲਾ ਜ਼ਿਆਦਾ ਆ ਜਾਂਦਾ, ਫਿਰ ਉਹਦੇ ਵਿੱਚ ਅਗਲੇ ਨੂੰ ਦੱਸਿਆ ਜਾਂਦਾ ਵੀ ਇਹਦਾ ਘੇਰਾ ਬਾਹਲਾ ਜ਼ਿਆਦਾ ਆ, ਆਉਂਦਾ ਨਹੀਂ ਹੈ ਨਾ। ਬਿਉਂਤਣਾ ਜ਼ਰੂਰੀ ਹੈ ਸੂਟ ਨੂੰ, ਬਣੇ ਭਾਵੇਂ ਨਾ ਬਣੇ, ਪਹਿਲਾਂ ਬਿਉਂਤ ਲਿਆ ਕਰੋ ਹਨਾ। ਔਰ ਆਪਾਂ ਇਹਨੂੰ ਰੱਖਿਆ ਸੀਗਾ ਬਾਈ ਤੇ ਚਾਰ ਛੱਬੀ, ਯਾਨੀ ਕਿ ਟੋਟਲ ਤੇਰਾਂ। ਇਸ ਤਰ੍ਹਾਂ ਜਿਹੜੀਆਂ ਭੈਣਾਂ ਦੇ ਗਲੇ ਪਿੱਛੇ ਨੂੰ ਜਾਂਦੇ ਆ, ਉਹਨਾਂ ਉਹ ਧਿਆਨ ਦੇ ਨਾਲ ਦੇਖੋ ਵੀ ਕੀ ਕਰਨਾ ਹਨਾ। ਬਾਅਦ ਚ ਨਾ ਪਛਤਾਇਆ ਕਰੋ ਸੂਟ ਬਣਾ ਕੇ, ਪਹਿਲਾਂ ਹੀ ਉਹਦਾ ਇਲਾਜ ਰੱਖਿਆ ਕਰੋ ਬਣਾ ਕੇ। ਬਾਅਦ ਚ ਫਿਰ ਸਾਰਾ ਸੂਟ ਆਪਾਂ ਨੂੰ ਪੱਟਣਾ ਪੈਂਦਾ ਗਾ, ਹੱਲ ਤਾਂ ਉਹਦਾ ਹੋ ਜਾਂਦਾ ਪਰ ਟਾਈਮ ਬਹੁਤ ਵੇਸਟ ਹੋ ਜਾਂਦਾ ਤੁਹਾਡਾ। ਇਹ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਸਾਰੇ ਨਿਸ਼ਾਨ ਚੈੱਕ ਕਰ ਲੈਣੇ ਵੀ ਟੱਕਾ ਤੇ ਟੱਕ ਹੈਗੇ ਨੇ ਸਹੀ, ਇਹ ਹੱਲ ਜਾਂਦੇ ਮੱਲੋ ਮੱਲੀ। ਆ ਲਓ, ਇੱਥੇ ਸਹੀ ਹੋ ਗਿਆ। ਹੁਣ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਗਲਾ ਜਿਹੜਾ ਉਹ ਬਾਈ ਪਿੱਛੇ ਨੂੰ ਜਾਂਦਾ ਰਹਿੰਦਾ, ਤੁਸੀਂ ਕੀ ਕਰਨਾ, ਜਿਹਦਾ ਬਾਹਲਾ ਜਾਂਦਾ ਉਹਨਾਂ ਨੇ ਪੌਣਾ ਇੰਚ ਤੇ ਨਿਸ਼ਾਨ ਲਾਉਣਾ ਇੱਥੋਂ, ਜਿਨ੍ਹਾਂ ਦਾ ਗਲਾ ਬਾਹਲਾ ਜਾਂਦਾ ਜਾਂਦਾ, ਪਰ ਉਹਨਾਂ ਨੇ ਨਾਲ ਨਾਲ ਨਾ ਇਹਨੂੰ ਹੋਰ ਤਾਂ ਨੂੰ ਲਿਆਉਣਾ। ਜਿਵੇਂ ਸਾਢੇ ਛੇ ਲਾਇਆ ਤਾਂ ਫਿਰ ਛੇ ਤੇ ਲਾਉਣਾ ਨਿਸ਼ਾਨ, ਕਿਉਂਕਿ ਮੋਢਾ ਬਾਹਲਾ ਵੱਡਾ ਹੋ ਜਾਊਗਾ। ਤੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ, ਠੀਕ ਆ, ਹਲਕੀ ਜਿਹੀ ਸ਼ੇਪ ਹੀ ਦੇਣੀ, ਬਾਹਲੀ ਨਹੀਂ ਬਸ, ਨਹੀਂ ਤਾਂ ਪਿੱਛੇ ਬਾਹਲੇ ਬੁਲਬੁਲੇ ਬਣਨਗੇ, ਉਹ ਭੈੜਾ ਲੱਗਦਾ ਫਿਰ। ਇਹ ਹੁਣ ਇਸ ਭੈਣ ਦਾ, ਇਹ ਆਪਣੇ ਪੱਕੇ ਕਸਟਮਰ ਆ, ਇਹਨਾਂ ਦਾ ਪਿੱਛੇ ਨੂੰ ਗਲਾ ਨਹੀਂ ਜਾਂਦਾ, ਪਰ ਫਿਰ ਵੀ ਮੈਂ ਤੁਹਾਨੂੰ ਸਿਖਾਉਣ ਵਾਸਤੇ ਹਲਕਾ ਜਿਹਾ ਵੱਧ ਰੱਖੂੰਗਾ।
ਅੱਧਾ ਕੁ ਇੰਚ, ਇਹਦੇ ਨਾਲ ਕੋਈ ਬਾਹਲਾ ਉਹ ਨਹੀਂ, ਮੂੰਹ ਨੂੰ ਕੁੜਤੀ ਡਿੱਗਦੀ ਰਹੂਗੀ, ਹਨਾ। ਲਓ ਆਪਾਂ ਉਹ ਵੀ ਨਿਸ਼ਾਨ ਲਾਉਂਦੇ ਜਾਵਾਂਗੇ ਟੱਕਾਂ ਦੇ ਟੱਕ। ਲਓ ਜੀ, ਹਲਕਾ ਜਿਹਾ ਚੱਕਿਆ ਮੈਂ ਜਾਣ ਬੁੱਝ ਕੇ ਵੀ ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ ਚੱਕਣਾ, ਹਨਾ, ਸੌਖਾ ਹੋ ਜਾਂਦਾ। ਤੁਹਾਡੀ ਦਿੱਕਤ ਮੇਰੀ ਦਿੱਕਤ ਹੁੰਦੀ ਆ, ਹਨਾ, ਇਹ ਨਹੀਂ ਹੈ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ। ਜਦੋਂ ਕਿਸੇ ਭੈਣ ਨੂੰ ਕੋਈ ਲਾਂਭਾ ਆਉਂਦਾ, ਮੈਨੂੰ ਐਂ ਜਿਹਾ ਹੁੰਦਾ ਵੀ ਇਹਨਾਂ ਨੂੰ ਲਾਂਭਾ ਆਉਣਾ ਨਹੀਂ ਚਾਹੀਦਾ ਕਿਸੇ ਵੀ ਹਾਲਤ ਦੇ ਵਿੱਚ। ਤੁਸੀਂ ਇੱਕ ਥੋੜ੍ਹੀ ਵੀਡੀਓ ਨਾ ਗੌਰ ਨਾਲ ਦੇਖ ਲਿਆ ਕਰੋ, ਕਾਹਲ ਨਾ ਕਰਿਆ ਕਰੋ। ਵੀਡੀਓ ਨੂੰ ਦੋ ਤਿੰਨ ਵਾਰੀ ਜਦੋਂ ਆਪਾਂ ਦੇਖਦੇ ਹਾਂ ਫਿਰ ਸਮਝ ਲੱਗਦੀ ਆ, ਕਿਉਂਕਿ ਸਾਰਿਆਂ ਦੀ ਇੱਕ ਤਾਂ ਕਾਟ ਵੱਖਰੀ ਵੱਖਰੀ ਹੁੰਦੀ ਆ। ਕਈ ਭੈਣ ਨੂੰ ਹਜੇ ਤੱਕ ਮੇਰਾ ਉਹ ਛੇ ਇੰਚ ਫੀਤੇ ਵਾਲਾ ਨਹੀਂ ਸਮਝਿਆ, ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਲੱਗ ਜੂ, ਕੋਈ ਬਾਹਲੀ ਵੱਡੀ ਗੱਲ ਨਹੀਂ, ਹਨਾ। ਆਹ ਲਓ, ਹੁਣ ਆਪਾਂ ਇਹਨੇ ਪਲੋਂਗੇ ਨਿਸ਼ਾਨ ਲਾਵਾਂਗੇ ਇੱਥੋਂ ਇਸ ਤਰ੍ਹਾਂ, ਠੀਕ ਆ। ਇਹਦੇ ਯਾਨੀ ਕਿ ਤਿੰਨ ਹਿੱਸੇ ਬਣਾ ਲਿਆ ਕਰੋ ਬਸ, ਸੌਖਾ ਹੈ ਤੁਹਾਨੂੰ ਦੱਸਣਾ। ਸਾਢੇ ਤਿੰਨ, ਸਾਢੇ ਤਿੰਨ। ਹੁਣ ਆਪਾਂ ਲਾਵਾਂਗੇ ਪਲੋਂਗਾ ਨਿਸ਼ਾਨ, ਜਿੱਥੋਂ ਪੱਲਾ ਛੋਟਾ, ਛੋਟੇ ਪੱਲੇ ਤੋਂ ਨਿਸ਼ਾਨ ਲਾਉਣਾ ਆਪਾਂ, ਇਹ ਚੀਜ਼ ਦਾ ਧਿਆਨ ਰੱਖਣਾ। ਪਲੋਂਗਾ ਹੁਣ ਇਸ ਭੈਣ ਦੀਆਂ ਗਿਆਰਾਂ ਤੇ ਤਿਆਰ ਆ, ਇੱਥੋਂ ਆਪਾਂ ਛੱਡ ਕੇ ਲਾਵਾਂਗੇ ਸਾਢੇ ਗਿਆਰਾਂ, ਅੱਧਾ ਇੰਚ, ਕਿਉਂਕਿ ਤਾਂ ਆ ਜੂ ਉੱਪਰ। ਆਹ ਹੋ ਗਿਆ ਤੁਹਾਡੇ ਸਾਢੇ ਗਿਆਰਾਂ। ਤੇ ਪਲੋਈ ਦੀ ਲੰਬਾਈ ਹੁੰਦੀ ਜਿਹੜੀ ਉਹ ਸੱਤ ਇੰਚ ਹੁੰਦੀ ਆ। ਜਿਹੜੀਆਂ ਭੈਣਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਬਈ ਅਸੀਂ ਜ਼ੀਰੋ ਤੋਂ ਸਿੱਖਣਾ ਸ਼ੁਰੂ ਕਰਿਆ, ਸਾਨੂੰ ਵੀ ਬਰੀਕੀ ਦੇ ਨਾਲ ਸਮਝਾਇਆ ਜਾਵੇ, ਹਨਾ। ਆਹ ਲਓ, ਹੁਣ ਆਪਾਂ ਇੱਥੋਂ ਇੱਕ ਲੜ ਚੱਕਾਂਗੇ ਐਵੇਂ, ਠੀਕ ਆ। ਫਿਰ ਇੱਧਰੋਂ ਇੱਕ ਲੜ ਚੱਕਾਂਗੇ ਇਸ ਤਰ੍ਹਾਂ, ਆਪਣੇ ਪਲੂੰਗਾ ਨਿਸ਼ਾਨ ਨਾਲ ਨਾਲ ਲੱਗ ਗਏ। ਹੁਣ ਆਪਾਂ ਇੱਧਰਲੇ ਵੀ ਉਵੇਂ ਲਾ ਲਾਂਗੇ। ਆਹ ਲਓ, ਆਹ ਦਾ ਹੋ ਗਿਆ ਆਪਣੇ ਲੰਮੀਆਂ ਪਲੂੰਗਾ ਨਿਸ਼ਾਨ। ਹੁਣ ਆਪਾਂ ਲਾਵਾਂਗੇ ਸਾਈਡ ਪਲੂੰਗਾ ਨਿਸ਼ਾਨ। ਡੇਢ ਪੁਆਇੰਟ ਇੱਕ ਕਰ ਲਿਆ ਆਪਾਂ ਇੱਥੋਂ, ਛਾਤੀ ਠੀਕ ਆ, ਨਾ ਬਾਹਲੀ ਭਾਰੀ ਨਾ ਬਾਹਲੀ ਹੌਲੀ, ਪੈਰ ਪੈਰ ਦਾ ਇੱਧਰ ਨੂੰ ਘੁਮਾਤਾ, ਠੀਕ ਆ। ਨਿਸ਼ਾਨ ਦਿਸ ਰਹੇ ਨਾ, ਇੱਥੋਂ ਵੀ ਆਪਾਂ ਨੇ ਐਂ ਫੀਤਾ ਡੇਢ ਪੁਆਇੰਟ ਇੱਕ ਕਰਕੇ ਪੈਰ ਪੈਰ ਦਾ ਥੱਲੇ ਨੂੰ ਘੁਮਾ ਦੇਣਾ। ਹੁਣ ਆਪਾਂ ਨੀਚੇ ਨਿਸ਼ਾਨ ਜਦੋਂ ਲਾਉਣੇ ਆ, ਐਂ ਪੈਨ ਨੂੰ ਨਾ ਘੁਮਾ ਦਿਆ ਕਰੋ, ਦੂਜੇ ਪਾਸੇ ਟੱਪ ਜੂਗਾ ਇਹ ਇਸ ਤਰ੍ਹਾਂ, ਠੀਕ ਆ। ਐਵੇਂ ਹੀ ਇੱਧਰਲਾ ਨਿਸ਼ਾਨ ਹੋ ਗਿਆ ਤੁਹਾਡਾ ਆਹ ਵਾਲਾ।
ਇੱਥੇ ਨਾਲ ਨਾਪ ਲਿਖ ਦਿਆ ਕਰੋ ਵੀ ਅਗਲਾ ਅਗਲਾ ਕਿੰਨਾ, ਸਾਢੇ ਛੇ, ਆਹ ਆਪਾਂ ਲਿਖਤਾ ਸਾਢੇ ਛੇ। ਨੰਬਰ ਕਿੰਨਾ ਸੂਟ ਦਾ ਹਨਾ, ਸੋਲਾਂ ਸੌ ਛਪੰਜਾ, ਇੱਥੇ ਆਪਾਂ ਲਿਖਤਾ ਸੋਲਾਂ ਸੌ ਛਪੰਜਾ। ਜੇ ਤੁਹਾਡੇ ਕੋਲ ਡਾਇਰੀ ਹੈ ਨਹੀਂ, ਤੁਸੀਂ ਨਾਮ ਲਿਖ ਦਿਆ ਕਰੋ। ਕਈ ਵਾਰੀ ਭੈਣਾਂ ਕੋਲ ਕੰਮ ਜ਼ਿਆਦਾ ਹੁੰਦਾ, ਫਿਰ ਸੂਟ ਰੁੱਲ ਜਾਂਦਾ ਹਨਾ। ਇੱਥੇ ਛਾਤੀ ਹੈਗੀ ਇਹਨਾਂ ਦੀ ਉੱਪਰੋਂ ਪੌਣੇ ਇੱਕੀ, ਆਪਾਂ ਲਾਵਾਂਗੇ ਪੌਣੇ ਇੱਕੀ, ਯਾਨੀ ਕਿ ਇੱਕੀ ਤੋਂ ਘੱਟ ਆ ਉੱਪਰੋਂ। ਤੇ ਕਮਰ ਹੈਗੀ ਉੱਨੀ ਇੰਚ, ਇੱਥੋਂ ਆਹ ਹੋ ਗਿਆ ਉੱਨੀ ਇੰਚ। ਹਿੱਪ ਹੈਗੀ ਇੱਥੋਂ ਪੌਣੇ ਬਾਈ, ਇੱਥੋਂ ਆਪਾਂ ਲਾਵਾਂਗੇ ਪੌਣੇ ਬਾਈ। ਤੇ ਘੇਰਾ ਵੀ ਇਹਨਾਂ ਦਾ ਪੌਣੇ ਬਾਈ ਆ, ਆਹ ਲਓ ਪੌਣੇ ਬਾਈ ਕਰਤਾ ਆਪਾਂ। ਸਾਰਾ ਆਪਣਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ। ਹੁਣ ਆਪਾਂ ਇਹਨੂੰ ਰੱਖਾਂਗੇ ਸਾਈਡ ਤੇ, ਤੇ ਬਾਂਹ ਕੱਢਾਂਗੇ ਆਪਾਂ ਉੱਥੋਂ ਵੀ ਕਿਵੇਂ ਕੱਢਣੀ। ਆਹ ਕੱਪੜਾ ਆਪਣੇ ਕੋਲੇ ਬਚ ਗਿਆ, ਠੀਕ ਆ। ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਕੱਟਿਆ ਨੂੰ, ਕੁਛ ਕੱਪੜਾ ਆਪਾਂ ਇੱਕ ਪਾਸੇ ਬਚਾਵਾਂਗੇ ਤਾਂ ਕਿ ਗਲੇ ਦੇ ਲਾਉਣ ਨੂੰ ਲੀਰ ਵੀ ਆਪਾਂ ਨੂੰ ਚਾਹੀਦੀ ਹੁੰਦੀ ਹੈ ਨਾ। ਆਹ ਲਓ, ਇਸ ਤਰ੍ਹਾਂ ਨਾ ਹੱਥ ਮਾਰ ਕੇ ਜਿੱਥੇ ਆਪਦੀ ਆਪ ਸੈੱਟ ਆਉਂਦਾ ਨੂੰ ਉੱਥੇ ਆਉਂਦਾ ਕਰੋ, ਫਿਰ ਕਾਨ ਨਿਕਲ ਜਾਂਦਾ ਆਪਦੀ ਆਪ। ਐਂ ਤੁਸੀਂ ਕੰਨੀ ਨਾਲ ਕੰਨੀ ਮਿਲਾ ਕੇ ਐਂ ਹੱਥ ਮਾਰ ਕੇ ਕੱਢ ਦਿਆ ਕਰੋ ਜਿੱਧਰ ਆਪਦੀ ਆਪ ਨਿਕਲਦਾ। ਹਾਂ, ਲਾਈਟ ਤੋਂ ਬਿਨਾਂ ਨਾ ਅਧੂਰਾ ਜਿਹਾ ਕੰਮ ਹੋ ਜਾਂਦਾ। ਤਾਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ, ਮੈਂ ਤਾਂ ਹੈਰਾਨ ਹੋਏ ਨੇ ਬਿਨਾਂ ਪ੍ਰੈਸ ਤੋਂ ਸੂਟ ਕੱਟਦੀਆਂ ਹਨਾ। ਤਾਂਹੀਓ ਫਿਰ ਸਫਾਈ ਨਹੀਂ ਨਾ ਆਉਂਦੀ, ਬਾਅਦ 'ਚ ਸੂਟ ਖੁੱਲ੍ਹ ਜਾਂਦਾ। ਜਦੋਂ ਤੁਸੀਂ ਸੂਟ ਬਣਾ ਕੇ ਪ੍ਰੈਸ ਕਰ ਦੋ, ਫਿਰ ਦੁਬਾਰੇ ਮਸ਼ੀਨ 'ਤੇ ਧਾਗਾ ਚੜਾਉਣਾ ਪੈਂਦਾ। ਤਾਂ ਕਿ ਪਹਿਲਾਂ ਹੀ ਤੁਸੀਂ ਕੰਮ ਵਧੀਆ ਕਰਿਆ ਕਰੋ, ਦੁਬਾਰੇ ਮਸ਼ੀਨ 'ਤੇ ਧਾਗਾ ਨਾ ਆਪਾਂ ਨੂੰ ਚੜਾਉਣਾ ਪਵੇ ਹਨਾ। ਆਹ ਲਓ ਸੋਲਾਂ ਤੇ ਤੋਂ ਅਠਾਰਾਂ। ਹੁਣ ਮੈਂ ਤੁਹਾਨੂੰ ਬਿਲਕੁਲ ਸਿੱਧਾ ਕਰੂੰਗਾ, ਕਾਂ ਕਾਨ ਜਿਹੜੀ ਹੈਗੀ ਇਹਦੀ ਕੱਢ ਲੂੰਗਾ। ਆਹ ਸਕੇਲ ਫੱਟੀ ਜਿਹੜੀਆਂ ਭੈਣਾਂ ਨਵੀਆਂ ਚੈਨਲ 'ਤੇ ਆ, ਉਹ ਸਕਰੀਨਸ਼ਾਟ ਮਾਰ ਲਿਆ ਕਰੋ ਜਾਂ ਮੇਰੇ ਤੋਂ WhatsApp 'ਤੇ ਮੰਗਵਾ ਲਿਆ ਕਰੋ। ਆਹ ਜਿਹੜਾ ਆਪਾਂ ਵੀਡੀਓ ਪਾ ਰਹੇ ਹਾਂ, ਇਹ ਅੰਮ੍ਰਿਤਪਾਲ ਕੌਰ ਦਾ ਚੈਨਲ, ਇਹਨਾਂ ਤੋਂ ਤੁਸੀਂ ਫੋਟੋ ਮੰਗਵਾ ਲਿਆ ਕਰੋ। ਜੇ ਕੋਈ ਬਠਿੰਡੇ ਭੈਣਾਂ ਆਉਂਦੀਆਂ ਰਹਿੰਦੀਆਂ, ਬਠਿੰਡੋਂ ਤਾਂ ਇਹ ਵਾਧੂ ਮਿਲ ਜਾਂਦੀਆਂ। ਸਾਰੀ ਸੱਤਰ ਰੁਪਏ ਦੀ ਫੱਟੀ ਆ। ਦੋਨੇ ਫੱਟੀਆਂ ਲਿਆ ਕੇ ਰੱਖੋ ਘਰੇ, ਇਹ ਵੀ ਤੇ ਦੂਜੀ ਵੀ। ਜਿਹੜੀਆਂ ਕੋਈ ਸਾਡੇ ਨੇੜੇ ਦੇ ਪਿੰਡਾਂ ਦੀਆਂ ਭੈਣਾਂ, ਜਿਵੇਂ ਮਹਿਮਾ ਹੋਇਆ, ਮਹਿਮਾ ਦਵਾਨਾ, ਸਵਾਈ ਮਹਿਮਾ, ਉਹ ਇੱਥੋਂ ਨੇੜਿਓਂ ਤੁਸੀਂ ਮਿਲ ਜਾਂਦਾ ਆਪਣਾ ਸਮਾਨ। ਫੋਨ ਕਰਕੇ ਮੇਰੇ ਤੋਂ ਐਡਰੈਸ ਲੈ ਕੇ ਸਮਾਨ ਲੈ ਸਕਦੇ ਹੋ ਆਪਣਾ, ਕੋਈ ਵੀ ਟੇਲਰ ਮਟੀਰੀਅਲ ਵਧੀਆ ਵਾਲਾ ਹਨਾ। ਔਰ ਹੁਣ ਆਪਾਂ ਇਹਦਾ ਮੋਢਾ ਰੱਖਾਂਗੇ ਪਹਿਲਾਂ, ਕਿੰਨਾ ਮੋਢਾ ਹੈਗਾ ਇਹਨਾਂ ਦਾ ਸਾਢੇ ਉੱਨੀ ਇੰਚ, ਆਪਾਂ ਇੱਥੋਂ ਲਾਵਾਂਗੇ ਸਾਢੇ ਵੀਹ ਤੇ ਇੱਕੀ। ਇੱਥੇ ਮੋਢਾ ਥੋੜ੍ਹਾ ਦਬਾਅ ਆਪਾਂ ਹੋਰ ਰੱਖਦੇ, ਕਈ ਵਾਰ ਖੁੱਲ੍ਹਾ ਪੀੜਾ ਘਰੇ ਕਰਨਾ ਪੈ ਜਾਂਦਾ, ਤਾਂ ਕਰਕੇ। ਲੈ ਹੁਣ ਆਪਾਂ ਇਹਨੇ ਲੰਬਾਈ ਜਿਹੜੀ ਹੈਗੀ ਉਹ ਸਵਾ ਸੋਲਾਂ, ਸਵਾ ਅਠਾਰਾਂ, ਸਾਢੇ ਅਠਾਰਾਂ, ਮੈਂ ਪੂਰਾ ਪੂਰੀ ਆਊਗਾ ਹਨਾ, ਨਾ ਵਧਿਆ ਨਾ ਘਟਿਆ। ਤੁਹਾਨੂੰ ਚਾਰੇ ਲੜ ਇੱਕੋ ਜਿਹੇ ਆ। ਤੇ ਇੱਥੋਂ ਢਲਾਣ ਜਿਹੜੀ ਦੇਣੀ ਆ ਉਹ ਤਿੰਨ ਸਵਾ ਤਿੰਨ ਇੰਚ ਤੱਕ ਦੇ ਦਿਆ ਕਰੋ। ਬਾਂਹ ਦੀ ਮੂਹਰੀ ਹੈਗੀ ਦਸ, ਯਾਨੀ ਕਿ ਪੰਜ, ਜਿੰਨਾ ਆਪਾਂ ਦਬਾਅ ਰੱਖਣਾ ਵਿੱਚ ਆਹ ਹੋ ਗਿਆ ਤੁਹਾਡਾ ਦੋ ਇੰਚ ਦਬਾਅ। ਹੁਣ ਆਪਾਂ ਪਹਿਲਾਂ ਇੱਥੋਂ ਦੋ ਇੰਚ ਛੱਡਾਂਗੇ, ਇੱਥੋਂ ਗੋਲਾਈ ਦੇਣੀ ਸ਼ੁਰੂ ਕਰਿਆ ਕਰੋ ਤੁਸੀਂ ਐਵੇਂ, ਠੀਕ ਆ। ਆਹ ਹੋ ਗਈ ਤੁਹਾਡੀ ਗੋਲਾਈ।
ਤੇ ਫੱਟੀ ਦੇ ਨਾਲ ਹੁਣ ਆਪਾਂ ਆਹ ਨਿਸ਼ਾਨ ਲਾਵਾਂਗੇ, ਐਂ ਲਾਇਆ ਕਰੋ ਤਾਂ ਕਿ ਆਪਾਂ ਨੂੰ ਸਿਉਣ ਮਾਰਨ ਵੇਲੇ ਸੌਖਾ ਹੋ, ਜਿਵੇਂ ਆਪਣੀ ਬਾਂਹ ਦੀ ਤਾਂ ਤੋਂ ਸ਼ੇਪ ਉਵੇਂ ਬਣ ਜਾਂਦਾ। ਠੀਕ ਆ, ਇਹਨੂੰ ਮੋੜ ਕੇ ਕੱਟਿਆ ਕਰੋ ਇੱਕ ਐਂ, ਜਿੰਨਾ ਕੁ ਆਪਣਾ ਦਬਾਅ ਹੋਊਗਾ ਉਨਾ ਕੁ ਰੱਖ ਕੇ ਡੇਢ ਕੁ ਇੰਚ ਆਪਾਂ ਮੂਹਰੋਂ ਮੋੜਦੇ ਹੁੰਦੇ ਪੱਟੀ, ਇਹ ਇਸ ਤਰ੍ਹਾਂ। ਲਓ, ਆਹ ਗਲੇ ਤੇ ਲੀਰ ਲੱਗ ਜੂ ਨਾਲੇ ਤਾਂ, ਨਾਲੇ ਆਪਣੀ ਬੈਕ ਰੇਬ ਲੱਗ ਜੂਗੀ ਤੇ ਗਲਾ ਪੇਸਟਿੰਗ ਵੀ ਹੋ ਜੂਗੀ। ਲਓ ਜੀ, ਹੁਣ ਆਪਾਂ ਇੱਥੇ ਵੀ ਨਾਪ ਲਿਖਾਂਗੇ। ਮੋਢਾ ਕਿੰਨਾ? ਸਾਢੇ ਉੱਨੀ, ਇੱਥੇ ਲਿਖਾਂਗੇ ਆਪਾਂ ਸਾਢੇ ਉੱਨੀ। ਕੂਹਣੀ ਕਿੰਨੀ ਆ? ਉਹ ਹੈਗੀ ਤੇਰਾਂ ਇੰਚ, ਆਪਾਂ ਇੱਥੇ ਲਿਖਾਂਗੇ ਤੇਰਾਂ ਇੰਚ। ਤੇ ਬਾਂਹ ਦੀ ਮੂਹਰੀ ਕਿੰਨੀ ਆ? ਦਸ ਇੰਚ, ਆਪਾਂ ਇੱਥੇ ਲਿਖਾਂਗੇ ਦਸ ਇੰਚ। ਆਹ ਕੱਪੜਾ ਇਹਦੇ ਵਿੱਚ ਬੰਨ੍ਹ ਦਿਆਂਗੇ। ਠੀਕ ਆ, ਜੇ ਤੁਸੀਂ ਚਾਹੁੰਦੇ ਹੋ ਸਲਵਾਰ ਦੇ ਵਿੱਚੋਂ ਪਾਈਪਿੰਗ ਕੱਢਣੀ ਹੈ, ਸਲਵਾਰ 'ਚ ਵੀ ਕੱਢ ਸਕਦੇ, ਜੇ ਵੱਖਰੀ ਲਿਆ ਕੇ ਆਪਾਂ ਲਾਉਣੀ ਹੈ ਤਾਂ ਵੱਖਰੀ ਵੀ ਲਿਆ ਕੇ ਲੱਗ ਜੂ। ਦੂਸਰੀ ਆਪਾਂ ਇਹਦੀ ਵੀਡੀਓ ਨਾਲ ਪਾ ਦਿੰਦੇ ਹਾਂ, ਹਨਾ। ਚਲੋ ਆਪਣੇ ਕੋਲ ਟਾਈਮ ਹੈਗਾ ਹੁਣ, ਟਾਈਮ ਤਕਰੀਬਨ ਪੰਜ, ਚਲੋ ਆਪਾਂ ਇਹਦੀ ਵੀਡੀਓ ਨੂੰ ਵੱਖਰੀ ਬਣਾ ਦਾਂਗੇ ਕਿਉਂਕਿ ਟਾਈਮ ਵੀ ਕਾਫੀ ਹੋਣਾ, ਸੁਬਾਹ ਦੇ ਛੇ ਵਜਣ ਵਾਲੇ ਆ, ਫਿਰ ਦਿਨ ਚੜ੍ਹ ਜਾਂਦਾ, ਕਸਟਮਰ ਆਉਣ ਲੱਗ ਜਾਂਦੇ ਆ। ਮੈਂ ਵੀ ਫਟਾਫਟ ਤਿਆਰ ਹੋ ਕੇ ਇਹਦੀ ਵੀਡੀਓ ਪਾ ਦੂੰਗਾ। ਢਾਈ ਮੀਟਰ ਦੇ ਕੱਪੜੇ ਵਿੱਚੋਂ ਆਪਾਂ ਸਲਵਾਰ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਉਹ ਦੁਬਾਰੇ ਫਿਰ ਚੈਨਲ 'ਤੇ ਆ ਕੇ ਸਲਵਾਰ ਦੀ ਵੀਡੀਓ ਦੇਖ ਸਕਦੇ ਹੋ। ਬਾਕੀ ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਲੱਗੀ ਉਹ ਤੁਸੀਂ ਅੰਮ੍ਰਿਤਪਾਲ ਕੌਰ ਨੂੰ ਫੋਨ ਕਰ ਸਕਦੇ ਹੋ। ਬਾਕੀ ਨਾਲ ਨਾਲ ਆਪਣਾ ਕੰਮ ਆ ਜਿਹੜਾ ਉਹ ਰਿਸ਼ਤੇ ਕਰਵਾਉਣ ਦਾ ਵੀ, ਜਿਹੜੀਆਂ ਭੈਣਾਂ ਨੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਰਨੀ ਹੁੰਦੀ ਰਿਸ਼ਤੇ ਬਾਰੇ, ਹਨਾ, ਜਾਂ ਕਿਸੇ ਭੈਣ ਦਾ ਕੋਈ ਤਲਾਕ ਵਗੈਰਾ ਹੋਇਆ ਹੁੰਦਾ, ਉਹ ਤੁਸੀਂ ਅੰਮ੍ਰਿਤਪਾਲ ਕੌਰ ਨੂੰ ਸਾਰਾ ਐਡਰੈਸ ਵਗੈਰਾ ਲਿਖਵਾ ਕੇ ਰਿਸ਼ਤੇ ਦੀ ਕੋਈ ਗੱਲਬਾਤ ਜੇ ਕਿਸੇ ਭੈਣ ਨੇ ਕਰਨੀ ਹੁੰਦੀ ਆ ਤਾਂ ਤੁਸੀਂ ਇਹਨਾਂ ਦੇ ਨਾਲ ਉਹ ਗੱਲਬਾਤ ਕਰ ਸਕਦੇ ਹੋ। ਠੀਕ ਆ ਜੀ, ਇੱਕ ਵਾਰੀ ਮੈਂ ਫਿਰ ਦੱਸ ਦਿਆਂ, ਜਿਹੜਾ ਮੇਰਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ ਹੈਗਾ, ਪੰਜਾਬ ਦੇ ਰਹਿਣ ਵਾਲੇ ਆ, ਹਨਾ। ਤੁਹਾਡੇ ਨੇੜੇ ਦੇ ਕਈ ਜਿਹੜੇ ਸਾਡੇ ਜਿਹੜੇ ਪਿੰਡਾਂ ਦੇ ਨੇੜੇ ਵਾਲੇ ਹੁੰਦੇ ਆ ਉਹ ਸੰਪਰਕ ਕਰ ਲਿਆ ਕਰੋ। ਜੇ ਕੋਈ ਆ ਕੇ ਮਿਲਣਾ ਚਾਹੁੰਦਾ ਤਾਂ ਫੋਨ ਕਰਕੇ ਆ ਕੇ ਆਉਣਾ। ਮਿਲਦੇ ਆ ਜੀ ਜਲਦੀ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ, ਧੰਨਵਾਦ।